ਦੋਸਤੋ, ਪਿਆਰ ਭਰੀ ਨਮਸਕਾਰ, ਸਤਿ ਸ਼੍ਰੀ ਅਕਾਲ। ਮੈਂ Vivek Kot Ise Khan ਹਾਜ਼ਰ ਹਾਂ ਵਿਵੇਕ ਸਾਹਿਤਕ ਸੰਸਾਰ ਚੈਨਲ ਲੈ ਕੇ। ਇਸ ਚੈਨਲ ਤੇ ਤੁਸੀਂ ਅਕਸਰ ਮੇਰੀ ਗੀਤ ਕਵਿਤਾਵਾਂ ਸੁਣਦੇ ਹੋ ਤੇ ਪੇਸ਼ ਹੈ ਮੇਰੀ ਇੱਕ ਕਵਿਤਾ। ਇਸ ਤੋਂ ਪਹਿਲਾਂ ਮੈਂ ਬੇਨਤੀ ਕਰਾਂਗਾ ਕਿ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟਸ ਜ਼ਰੂਰ ਕਰ ਲਓ ਤਾਂ ਕਿ ਮੇਰੀਆਂ ਹੋਰ ਵੀ ਰਚਨਾਵਾਂ ਤੁਸੀਂ ਸੁਣ ਸਕੋ। ਲਓ ਜੀ, ਪੇਸ਼ ਹੈ ਮੇਰੀ ਰਚਨਾ। ਲਿਖਣ ਤੋਂ ਪਹਿਲਾਂ ਕਰ ਲੈ ਸੋਚ ਵਿਚਾਰ, ਲਿਖਣ ਤੋਂ ਪਹਿਲਾਂ ਕਰ ਲੈ ਸੋਚ ਵਿਚਾਰ, ਉੱਚੇ ਅਹੁਦੇ ਪਰ ਨੀਵੇਂ ਕਿਰਦਾਰ, ਉੱਚੇ ਅਹੁਦੇ ਪਰ ਨੀਵੇਂ ਕਿਰਦਾਰ। ਭੋਲੇ ਨਹੀਂ ਪੰਛੀ ਨਵੇਂ ਜ਼ਮਾਨੇ ਦੇ, ਭੋਲੇ ਨਹੀਂ ਪੰਛੀ ਨਵੇਂ ਜ਼ਮਾਨੇ ਦੇ, ਹੱਥੋਂ ਨਿਕਲੇ ਸ਼ਿਕਾਰੀ ਦੇ ਵੀ ਸ਼ਿਕਾਰ, ਹੱਥੋਂ ਨਿਕਲੇ ਸ਼ਿਕਾਰੀ ਦੇ ਵੀ ਸ਼ਿਕਾਰ। ਟਾਹਣੀ ਤੋਂ ਟੁੱਟੇ ਪੱਤੇ ਮਿੱਟੀ ਵਿੱਚ ਰੁਲਦੇ, ਟਾਹਣੀ ਤੋਂ ਟੁੱਟੇ ਪੱਤੇ ਮਿੱਟੀ ਵਿੱਚ ਰੁਲਦੇ, ਸਿਤਮ ਕਰੇ ਵਕਤ ਦੀ ਹਵਾ ਹਰ ਵਾਰ, ਸਿਤਮ ਕਰੇ ਵਕਤ ਦੀ ਹਵਾ ਹਰ ਵਾਰ। ਲੋਕਤੰਤਰ ਦਾ ਇਹੋ ਹੈ ਕਮਾਲ, ਲੋਕਤੰਤਰ ਦਾ ਇਹੋ ਹੈ ਕਮਾਲ, ਸਮੈਕ ਸ਼ਰਾਬ ਦੇ ਸਿਰ ਤੇ ਬਣੇ ਸਰਕਾਰ, ਸਮੈਕ ਸ਼ਰਾਬ ਦੇ ਸਿਰ ਤੇ ਬਣੇ ਸਰਕਾਰ। ਪੌਣ ਪਾਣੀ ਹੀ ਨਹੀਂ ਸਿਸਟਮ ਵੀ ਦੂਸ਼ਿਤ, ਪੌਣ ਪਾਣੀ ਹੀ ਨਹੀਂ ਸਿਸਟਮ ਵੀ ਦੂਸ਼ਿਤ, ਮਨੁੱਖਤਾ ਇੱਥੇ ਹੋ ਰਹੀ ਹੈ ਸ਼ਰਮਸਾਰ, ਮਨੁੱਖਤਾ ਇੱਥੇ ਹੋ ਰਹੀ ਹੈ ਸ਼ਰਮਸਾਰ। ਸੰਭਲ ਸੰਭਲ ਕੇ ਤੁਰ ਤੂੰ ਵਿਵੇਕ, ਸੰਭਲ ਸੰਭਲ ਕੇ ਤੁਰ ਤੂੰ ਵਿਵੇਕ, ਤੇਜ਼ ਰਫ਼ਤਾਰ, ਤੇਜ਼ ਬਹੁਤ ਹੈ ਸਮੇਂ ਦੀ ਰਫ਼ਤਾਰ, ਤੇਜ਼ ਬਹੁਤ ਹੈ ਸਮੇਂ ਦੀ ਰਫ਼ਤਾਰ। ਲਿਖਣ ਤੋਂ ਪਹਿਲਾਂ ਕਰ ਲੈ ਸੋਚ ਵਿਚਾਰ, ਉੱਚੇ ਅਹੁਦੇ ਪਰ ਨੀਵੇਂ ਕਿਰਦਾਰ, ਉੱਚੇ ਅਹੁਦੇ ਪਰ ਨੀਵੇਂ ਕਿਰਦਾਰ। ਜੀ ਆਈ ਸਾਥੀਓ, ਨਮਸਕਾਰ, ਧੰਨਵਾਦ ਤੁਹਾਡਾ ਬਹੁਤ ਬਹੁਤ। ਤੇ ਮੇਰੀ ਇਸ ਕਵਿਤਾ ਨੂੰ ਤੁਸੀਂ ਲਾਈਕ, ਸ਼ੇਅਰ, ਕਮੈਂਟਸ ਜ਼ਰੂਰ ਕਰਨਾ। ਮੇਰਾ ਚੈਨਲ ਵਿਵੇਕ ਸਾਹਿਤਕ ਸੰਸਾਰ ਚੈਨਲ, ਜਿਸ ਤੇ ਅਕਸਰ ਹੀ ਇਹ ਮੈਂ ਕਵਿਤਾਵਾਂ ਗੀਤ ਪਾਉਂਦਾ ਰਹਿੰਦਾ ਹਾਂ, ਤੇ ਇਹਨੂੰ ਵੀ ਸਬਸਕ੍ਰਾਈਬ ਜ਼ਰੂਰ ਕਰੋ ਤਾਂ ਕਿ ਇਹ ਕਵਿਤਾਵਾਂ ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ ਹੋਰ ਵੀ ਪੰਜਾਬੀ ਭੈਣ ਭਰਾਵਾਂ ਦੇ ਤੱਕ ਪਹੁੰਚ ਸਕਣ। ਧੰਨਵਾਦ ਜੀ, ਧੰਨਵਾਦ ਜੀ।